ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਸਾਨੂੰ ਉਹਨਾਂ ਨੇ ਵੀਡੀਓ ਪਾਉਣ ਤੋਂ ਮਨਾ ਕੀਤਾ ਹੋਇਆ ਠੀਕ ਹੈ ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਆਂ ਤੇ ਪਹਿਲਾਂ ਵੀ ਸਾਨੂੰ ਇਨਸਾਫ਼ ਮਿਲਿਆ ਤੇ ਹੁਣ ਵੀ ਮਿਲੂਗਾ ਪਰ ਕਈ ਚੀਜ਼ਾਂ ਦੀ ਹੱਦ ਹੁੰਦੀ ਹੈ ਅਸੀਂ ਸਿੱਖੀ ਕਰਕੇ ਤੁਰੇ ਫਿਰਦੇ ਆਂ ਬਹੁਤ ਜਾਣੇ ਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ ਵੀ 295ਏ ਦਾ ਗੁਰੂ ਸਾਹਿਬ ਵੀ ਬੇਦਬੀ ਰੋਕਣ ਦੇ ਕੰਪਲੇਨਟ ਅਸੀਂ ਹੈਗੇ ਆਂ ਉਹ ਚੀਜ਼ ਦਾ ਸਾਡੇ ਤੇ ਵੀ ਕੇਸ ਚੱਲਦਾ ਅਸੀਂ ਉਹਨਾਂ ਤੇ ਵੀ ਕੇਸ ਕੀਤਾ ਹੋਇਆ ਠੀਕ ਹੈ ਬਾਕੀ ਨੇ ਮੇਰੇ ਪਰਿਵਾਰ ਬਾਰੇ ਸਾਰੇ ਕੁਝ ਬੋਲੇ ਆ ਹੁਣ ਇਹ ਇੱਕ ਆ ਗੱਲ ਕਹਿ ਰਿਹਾ ਇਹ ਮੇਰੀ ਸਿੱਖੀ ਤੇ ਸਵਾਲੀਆ ਨਿਸ਼ਾਨ ਹੈ ਮਾਲਾ ਬਣ ਕੇ ਜਾਂ ਕੋਈ ਸਿੱਖ ਜਿਹੜੇ ਗੁਰੂ ਸਾਹਿਬ ਨੇ ਬੱਜਰ ਕੁਇਤਾਂ ਦੱਸੀਆਂ ਨੇ ਉਹ ਉਹਦੇ ਵਿੱਚ ਤਬਾਕੂ ਸਭ ਨਾਲ ਵੱਡੀ ਬੱਜਰ ਕੁਇਤ ਹੈ ਤੇ ਮੈਂ ਇਹ ਗੱਲ ਦਾ ਇਹਨੂੰ ਓਪਨ ਚੈਲੰਜ ਕਰਨਾ ਚਾਹਣਾ ਕਿ ਮੇਰੇ ਕੋਲ ਥਾਰ ਆ ਤੇਰੇ ਕੋਲ ਡਰਾਈਵਰ ਜੇ ਮੇਰੇ ਖੂਨ ਦੇ ਵਿੱਚ ਤੰਬਾਕੂ दारू ਤੇ ਚਿੱਟਾ ਨਿਕਲਿਆਵੇ ਜਗਾ ਤੇਰੀ ਟਾਈਮ ਤੇਰਾ ਤੂੰ ਦੱਸ ਕਿੱਥੇ ਆਪਾਂ ਡੋਪ ਟੈਸਟ ਕਰਵਾਣਾ ਪਰ ਪ੍ਰਸ਼ਾਸਨ ਚਾਹੇ ਡੋਪ ਟੈਸਟ ਕਰਵਾ ਦੋ। ਅਸੀਂ ਦਿਮਾਲਾ ਬੰਦੇ ਆਂ, ਅਸੀਂ ਗੁਰੂ ਦੇ ਸਿੱਖਾਂ। ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ ਪਾਲ ਵੀ ਨਹੀਂ ਰੱਖ ਸਕਿਆ ਤੇ ਤੂੰ ਸਾਨੂੰ ਦੱਸੇਂਗਾ ਵੀ ਮੈਂ ਸਿੱਖਾਂਗਾ ਕਿ ਨਹੀਂ ਹੈਗਾ। ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਥੋੜੀ ਜਿਹੀ ਇਹਦੀ ਜ਼ੁਬਾਨ ਦੇ ਲਗਾਮ ਦਿੱਤਾ ਜਾਵੇ। ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ, ਕਰੋ ਸਾਨੂੰ ਤੁਹਾਡੇ ਤੇ ਬੜਾ ਭਰੋਸਾ। ਪਰ ਇਹਨੂੰ ਇਹ ਦੱਸੋ ਵੀ ਇਹ ਕੀ ਕੀ ਗੱਲਾਂ ਰਾਤ ਨੂੰ ਕਰਦਾ ਹੈ, ਕੀ ਕੀ ਕਪਾਪਾ ਕੇ ਡਿਲੀਟ ਕਰਦਾ ਹੈ। ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੂੰ ਜਾਂ ਤਾਂ ਡਰਾਈਵਰ ਖੜਾ ਜੀ ਜਾਂ ਫਿਰ ਥਾਰ ਲੈ ਜੀ ਜੇ ਮੇਰੇ ਖੂਨ ਦੇ ਵਿੱਚੋਂ ਚਿੱਟਾ दारू ਤੇ ਤਬਾਕੂ ਨਿਕਲਿਆ ਹੋਵੇ ਜਰਦਾ ਜੋ ਤੂੰ ਕਹਿਣਾ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਲੱਗਾ ਯਾਰ ਸੋ ਫੇਕ ਆਈਡੀਆਂ ਦੀ ਗੱਲ ਹੈ ਉਹ ਪ੍ਰਸ਼ਾਸਨ ਨੂੰ ਸਭ ਨੇ ਕੰਪਲੇਂਟਾਂ ਦਿੱਤੀਆਂ ਆਈਆਂ ਨੇ ਮੈਂ ਹਜੇ ਵੀ ਇਹ ਗੱਲ ਕਹਿਣਾ ਤੂੰ ਮੇਰੇ ਪਰਿਵਾਰ ਦਾ ਕੋਈ ਬੰਦਾ ਛੱਡਿਆ ਨਹੀਂ ਭੰਡਣ ਨੂੰ ਪਰ ਤੇਰੇ ਮਾਪਿਓ ਤੇਰੇ ਸਹੁਰੇ ਬਹੁਤ ਵਧੀਆ ਬੰਦੇ ਨੇ ਉਹਨਾਂ ਦੀ ਕਿਸਮਤ ਮਾੜੀ ਐ ਵੀ ਤੂੰ ਉਹਨਾਂ ਦੇ ਘਰੇ ਪੈਦਾ ਹੋ ਗਿਆ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਅਸੀਂ ਚੁੱਪਾਂ ਜੋ ਜਿਵੇਂ ਕਰਨਗੇ ਓਵੇਂ ਠੀਕ ਹੈ ਬਾਕੀ ਸਾਡਾ ਇਹਦੇ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਸਾਨੂੰ ਉਹਨਾਂ ਨੇ ਵੀਡੀਓ ਪਾਉਣ ਤੋਂ ਮਨਾ ਕੀਤਾ ਹੋਇਆ ਠੀਕ ਹੈ ਅਸੀਂ ਉਹਨਾਂ ਦੀ ਬੜੀ ਇੱਜ਼ਤ ਕਰਦੇ ਆਂ ਤੇ ਪਹਿਲਾਂ ਵੀ ਸਾਨੂੰ ਇਨਸਾਫ਼ ਮਿਲਿਆ ਤਾਂ ਹੁਣ ਵੀ ਮਿਲੂਗਾ ਪਰ ਕਈ ਚੀਜ਼ਾਂ ਦੀ ਹੱਦ ਹੁੰਦੀ ਹੈ ਅਸੀਂ ਸਿੱਖੀ ਕਰਕੇ ਤੁਰੇ ਫਿਰਦੇ ਆਂ ਬਹੁਤ ਜਾਣੇ ਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ ਵੀ 295ਏ ਦਾ ਗੁਰੂ ਸਾਹਿਬ ਵੀ ਬੇਦਬੀ ਰੋਕਣ ਦੇ ਕੰਪਲੇਨਟ ਅਸੀਂ ਹੈਗੇ ਆ ਉਹ ਚੀਜ਼ ਦਾ ਸਾਡੇ ਤੇ ਵੀ ਕੇਸ ਚੱਲਦਾ ਸੀ ਉਹਨਾਂ ਤੇ ਵੀ ਕੇਸ ਕੀਤਾ ਹੋਇਆ ਠੀਕ ਆ ਬਾਕੀ ਨੇ ਮੇਰੇ ਪਰਿਵਾਰ ਬਾਰੇ ਸਾਰੇ ਕੁਝ ਬੋਲੇ ਆ ਹੁਣ ਇਹ ਇੱਕ ਆ ਗੱਲ ਕਹਿ ਰਿਹਾ ਇਹ ਮੇਰੀ ਸਿੱਖੀ ਤੇ ਸਵਾਲੀਆ ਨਿਸ਼ਾਨਾ ਹੈ ਮਾਲਾ ਬਣ ਕੇ ਜਾਂ ਕੋਈ ਸਿੱਖ ਜਿਹੜੇ ਗੁਰੂ ਸਾਹਿਬ ਨੇ ਬੱਜਰ ਗੁਰਾਇਤਾਂ ਦੱਸੀਆਂ ਨੇ ਉਹ ਉਹਦੇ ਵਿੱਚ ਤਬਾਕੂ ਸਭ ਨਾਲ ਵੱਡੀ ਬੱਜਰ ਗੁਰਾਇਤ ਹੈ ਤੇ ਮੈਂ ਇਹ ਗੱਲ ਦਾ ਇਹਨੂੰ ਓਪਨ ਚੈਲੰਜ ਕਰਨਾ ਚਾਹਣਾ ਕਿ ਮੇਰੇ ਕੋਲ ਥਾਰ ਆ ਤੇਰੇ ਕੋਲ ਡਰਾਈਵਰ ਜੇ ਮੇਰੇ ਖੂਨ ਦੇ ਵਿੱਚ ਤਬਾਕੂ दारू ਤੇ ਚਿੱਟਾ ਨਿਕਲਿਆਵੇ ਜਗਾ ਤੇਰੀ ਟਾਈਮ ਤੇਰਾ ਤੂੰ ਦੱਸ ਕਿੱਥੇ ਆਪਾਂ ਡੋਪ ਟੈਸਟ ਕਰਵਾਣਾ ਪ੍ਰਸ਼ਾਸਨ ਚਾਹੇ ਡੋਪ ਟੈਸਟ ਕਰਵਾ ਦੋਏ ਅਸੀਂ ਦਿਮਾਲਾ ਬੰਦੇ ਆ ਅਸੀਂ ਗੁਰੂ ਦੇ ਸਿੱਖਾਂ ਤੇਰਾ ਤਾਂ ਤੂੰ ਤਾਂ ਆਪਣੇ ਗੁਰੂ ਸਾਹਿਬ ਦੇ ਕਹੇ ਤੇ ਬਾਲ ਵੀ ਨਹੀਂ ਰੱਖ ਸਕਿਆ ਤੇ ਤੂੰ ਸਾਨੂੰ ਦੱਸੇਂਗਾ ਵੀ ਮੈਂ ਸਿੱਖਾਂਗਾ ਕਿ ਨਹੀਂ ਹੈਗਾ ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਥੋੜੀ ਜੀ ਇਹਦੀ ਜ਼ੁਬਾਨ ਦੇ ਲਗਾਮ ਦਿੱਤਾ ਜਾਵੇ ਤੁਸੀਂ ਆਪਣੀ ਕਾਰਵਾਈ ਕਰ ਰਹੇ ਹੋ ਕਰੋ ਸਾਨੂੰ ਤੁਹਾਡੇ ਤੇ ਬੜਾ ਭਰੋਸਾ ਪਰ ਇਹਨੂੰ ਇਹ ਦੱਸੋ ਵੀ ਇਹ ਕੀ ਕੀ ਗੱਲਾਂ ਰਾਤ ਨੂੰ ਕਰਦਾ ਹੈ ਕੀ ਕੀ ਕਪਾ ਪਾ ਕੇ ਡਿਲੀਟ ਕਰਦਾ ਸੋ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਤੂੰ ਜਾਂ ਤਾਂ ਡਰਾਈਵਰ ਖੜਾ ਜੀ ਜਾਂ ਫਿਰ ਥਾਰ ਲੈ ਜੀ ਜੇ ਮੇਰੇ ਖੂਨ ਦੇ ਵਿੱਚੋਂ ਚਿੱਟਾ दारू ਤੇ ਤਬਾਕੂ ਨਿਕਲਿਆ ਹੋਵੇ ਜਰਦਾ ਜੋ ਤੂੰ ਕਹਿਣਾ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਲੱਗਾ ਯਾਰ ਸੋ ਫੇਕ ਆਈਡੀਆਂ ਦੀ ਗੱਲ ਹੈ ਉਹ ਪ੍ਰਸ਼ਾਸਨ ਨੂੰ ਸਭ ਨੇ ਕੰਪਲੇਂਟਾਂ ਦਿੱਤੀਆਂ ਆਈਆਂ ਨੇ ਮੈਂ ਹਜੇ ਵੀ ਇਹ ਗੱਲ ਕਹਿਣਾ ਤੂੰ ਮੇਰੇ ਪਰਿਵਾਰ ਦਾ ਕੋਈ ਬੰਦਾ ਛੱਡਿਆ ਨਹੀਂ ਭੰਡਣ ਨੂੰ ਪਰ ਤੇਰੇ ਮਾਪਿਓ ਤੇਰੇ ਸਹੁਰੇ ਬਹੁਤ ਵਧੀਆ ਬੰਦੇ ਨੇ ਉਹਨਾਂ ਦੀ ਕਿਸਮਤ ਮਾੜੀ ਐ ਵੀ ਤੂੰ ਉਹਨਾਂ ਦੇ ਘਰੇ ਪੈਦਾ ਹੋ ਸੋਕ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਇਸ ਕਰਕੇ ਅਸੀਂ ਚੁੱਪਾਂ ਜੋ ਜਿਵੇਂ ਕਰਨਗੇ ਓਵੇਂ ਠੀਕ ਹੈ ਬਾਕੀ ਸਾਡਾ ਇਹਦੇ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਨਹੀਂ